ਓਵਰਲੋਡ ਹੋ ਗਿਆ। ਓਏ ਪਾਣੀ ਬਾਹਰ ਆ ਗਿਆ ਪਾਣੀ।
ਕਰ
ਵੀਰ ਉਹਨਾਂ ਨੂੰ ਚਾਅ ਪੂਰਾ ਆ ਗਏ।
ਚਾਹ ਹੀ ਬੜਾ ਜਨਮ ਦਿਨ
ਹੈਂ,
ਬਸ ਕਰ ਓਏ।
ਚਾਹ।
ਇਹ ਤਾਂ ਪਲਾਨ ਦਾ ਹਿੱਸਾ ਹੀ ਨਹੀਂ ਸੀ ਗਈ।
ਇਹ ਤਾਂ ਪੈਸੇ ਨਹੀਂ ਗੂਗਲ ਪੇ ਕੀਤੇ ਸੀ।
ਤੇ
ਬਹੁਤ ਧੱਕਾ ਜ਼ਿਆਦਾ ਹੋ ਚੁੱਕਿਆ ਮੇਰੇ ਨਾਲ, ਸਿਰਫ ਇਹਨਾਂ ਕਹਿਣ ਨਾਲ ਹੀ ਗੱਡੀ ਤੇ ਆ ਗਈ।
ਕੋਈ ਨਹੀਂ, ਕੋਈ ਨਹੀਂ।
ਧੱਕਾ ਹੋ ਰਿਹਾ ਜੀ, ਬਚਾਓ।
ਬੰਦੇ ਮਾਤ।
ਹਾਂਜੀ ਗਾਇਸ, ਤੁਹਾਡਾ ਫਿਰ ਤੋਂ ਸਵਾਗਤ ਹੈ ਇੱਕ ਘੈਂਟ ਜੀ ਵੀਡੀਓ ਦੇ ਨਾਲ। ਅੱਜ ਆਪਣੇ ਭਰਾ ਦਾ ਜਨਮ ਦਿਨ ਤੇ ਭਰਾ ਨੂੰ ਆਪਾਂ ਲਾਇਆ ਮੰਜੇ ਢੋਣ ਤੇ। ਕਰੋ ਚੈੱਕ, ਭਰਾ ਮੰਜੇ ਢੋਂਦੇ ਨੇ ਮੋਟਰ ਤੇ। ਆਪਾਂ ਕਰਨੀ ਹੈ ਪਾਰਟੀ, ਤੁਹਾਨੂੰ ਵਿਖਾਉਣੇ ਸਾਰਾ ਕੁਝ। ਕਰੋ ਚੈੱਕ ਤੁਸੀਂ, ਵਿਊ ਚੈੱਕ ਕਰੋ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਲੈ ਵੀ ਆਪਾਂ ਪਹੁੰਚ ਚੱਲੇ ਆ ਮੋਟਰ ਤੇ। ਕਹਿੰਦੇ ਮੋਟਰ ਤੇ ਫੋਨ ਦਾ ਸੈਟਅਪ ਸੂਟਅਪ ਸਭ ਕੁਝ ਹਿੱਲਿਆ ਪਿਆ ਏ। ਤੇ ਇਹਨੇ ਕੌਣ ਕੌਣ ਆ ਗਿਆ? ਉਹ ਲੈ ਦੋਸ਼ ਸ਼ਰਕਤ। ਓ ਓ ਹੋ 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 ਹੋ। ਹਾਂ,
ਨਰਿੰਦਰ ਬਾਹੂਬਲੀ। ਚੱਲ ਹੁਣ ਮੇਰੀ ਫੋਟੋ ਖਿੱਚ।
ਹੁਣ ਵਿੱਚ ਰੁਕ ਜਾ। ਲਓ ਜੀ, ਹੁਣ ਦੇ ਆਪਦੇ ਬਿਆਨ ਕੀ, ਜਿਹੜੇ ਕਿਹੜੇ ਬਿਆਨ ਦੇਣਾ ਚਾਹੁੰਦਾ।
ਦੇਖੋ ਵੀਰ ਡੰਡੇ ਦੀ ਫਰਮਾਇਸ਼ ਕੀਤੀ ਉਹਨੇ।
ਡੰਡਾ ਕੀ ਕਰਨ ਲੱਗਾ?
ਉਹ ਮਿੰਟ ਟੂੰ ਲੱਗ ਜਾਂਦੀ ਹੈ, ਫੇਰ ਨਹੀਂ ਦੱਸਣਾ।
ਨਹੀਂ ਲੱਗਦੀ, ਨਹੀਂ ਲੱਗਦੀ, ਨਹੀਂ ਲੱਗਦੀ।
ਹਾਂ
ਦੱਸ ਆ, ਉਹੀ ਗੱਲਾਂ ਕਰਦੇ ਅੱਗੇ ਤਾਂ ਮੰਜਾ ਨਹੀਂ ਦੇਣਾ ਕਿਸੇ ਨੇ।
ਓਏ ਆ ਤਾਂ ਥੱਲੋਂ ਖੁੱਲਾ, ਐਵੇਂ ਆਪਾਂ ਮਾਮਾ ਜ਼ੋਰ ਲਾਈ ਜਾਂਦੇ ਆ। ਆ ਵੀ ਪੱਟ ਕੀ ਇਹਨਾਂ ਨੇ ਜੱਬ ਜਾ ਪਾਇਆ ਸਾਨੂੰ।
ਹੈਂ, ਖੁੱਲ ਗਿਆ।
ਓਏ ਆ ਥੱਲੇ ਵੀ ਹੁਣ ਜੱਬ ਜਾ ਵਾ।
ਇਹ ਵੀ ਖੋਲ ਦੇ।
ਓਏ ਆ ਤੇ ਇਹ ਕੀ ਇਹਨਾਂ ਨੇ ਮੰਜੇ ਨੂੰ ਡਾਈਪਰ ਜਿਹੇ ਲਾਏ ਹੋਏ ਨੇ।
ਡਾਈਪਰ, ਸਾਰੇ ਮੰਜਿਆਂ ਨੂੰ ਡਾਈਪਰ। ਤੇਰਾ ਗੱਲਬਾਤ
ਆ ਫੜ ਯਾਰ, ਬੂਟ ਬਾਟ ਸਾਫ਼ ਕਰਨ ਵਧੀਆ ਹੈ।
ਖੋਲ ਇਹਨੂੰ। ਕੀ ਸਾਫ਼ ਕਰਨ ਨੂੰ? ਹੋ ਗਿਆ ਆਪਰੇਸ਼ਨ।
ਰੱਖਿਆ ਸੀ ਕਿਤੇ।
ਉਹ ਪਿਆ ਇਹਦਾ, ਜੋ ਮਰਜ਼ੀ ਕਹਿ ਲੋ।
ਓਵੇਂ ਕਰਦੇ ਉਹਨੂੰ ਕਿਹੜਾ ਕਰੰਟ। ਓਏ ਕਰਨੀ ਕਿਹੜੀ ਸੀ?
ਇੱਧਰ ਟਖਾਡਾ ਭਰ ਗਿਆ।
ਸੀ ਬੰਦ ਕਰਤਾ।
ਓ ਹੋ ਹੋ, ਓਵਰਲੋਡ ਹੋ ਗਿਆ, ਓਵਰਲੋਡ ਹੋ ਗਿਆ, ਓਵਰਲੋਡ ਹੋ ਗਿਆ।
ਹਾਂ ਗੱਲਾਂ ਟੀ ਬੰਦ ਕਰ ਦੇ।
ਓਏ ਪਾਣੀ ਬਾਹਰ ਆ ਗਿਆ, ਪਾਣੀ ਕਰਤਾ ਬਾ ਠੀਕ।
ਕਰ ਤਾਂ ਦਿੱਤਾ ਵਾ। ਅੱਛਾ ਚੱਲਤਾ ਹੂੰ।
ਓਏ ਹੁਣ ਛਾਲ ਮਾਰਨ ਦਾ ਬੜਾ ਸਵਾਦ ਆਉਣਾ ਈ।
ਉਹ ਪਈਆਂ ਨਹੀਂ ਯਾਰ, ਛੋਟੀਆਂ ਕਿੱਥੇ ਆਏ? ਓਏ ਛੋਟੀਆਂ ਕਿੱਥੇ ਆ?
ਮਾਰ ਵੀਰ ਪਹਿਲਾਂ ਛਾਲ।
ਐ
ਆ ਕਰਾ ਵੱਡੇ ਬੰਦਾ ਪੁੱਛੇ ਨਾਲੇ ਭੈਣ ਚੋ ਵੱਡੇ ਬਣਾਉਣਾ ਉਹ।
ਉਹ ਚੱਲਿਆ ਈ।
ਚੱਲ ਚੱਲ ਚੰਗੀ, ਉਹ ਵੀ ਕਰਦੀ ਮਾੜਾ ਜਿਹਾ।
ਇਹ ਝੋਨੇ ਦੇ ਪਿਆ ਹੋਣਾ ਹੁਣ।
ਰੋਬ ਵੇ ਮਾਰਨ ਦਿਆ ਈ, ਰੋਬ ਵੇ ਮਾਰਨ ਦਿਆ ਈ ਵੇਲਾ।
ਇਹ ਹਿਸਾਬ ਨਾਲ ਇਹਨੇ ਕਈ ਖਾ ਲੈਣੀ ਹੈ।
ਹਾਂ, ਇਹਨੇ ਖੁੱਚਾਂ ਵਾਲੀ ਖਾਣੀ ਲੱਗਦਾ।
ਉਹ ਚੰਗੀ ਤਰ੍ਹਾਂ ਕਰਦੀ ਮੇਰਾ ਵੀਰ। ਦੋ ਪੀਸ ਵੱਧ ਖਾ ਲਈ।
ਦੋ ਪੀਸ ਵੱਧ ਖਾ ਲਏ ਆ ਵੇਲਾ। ਉਹ ਜਾਂਦਾ ਈ।
ਆ ਜਾਂਦਾ ਈ। ਓਏ ਫੇਰ ਤੂੰ ਉਹੀ ਗੱਲਾਂ।
ਟੂ ਹੀਰੋ ਨਾਲ ਚਾਅ ਪੂਰਾ ਆ ਗਏ।
ਚਾਹ ਹੀ ਬੜਾ ਜਨਮ ਦਿਨ
ਹੈਂ
ਓਏ ਬਸ ਕਰ ਓਏ।
ਚਾਹ। ਇੱਕ ਹੋਰ ਚਾਹ।
ਹੈਂ, ਇੱਕ ਹੋਰ।
ਉਹ ਬੰਦ ਕਰ ਦੇ।
ਨਹੀਂ ਨਹੀਂ, ਚਾਵਾ ਚਾਵਾ, ਜ਼ੋਰ ਨਾਲ ਜ਼ੋਰ ਨਾਲ।
ਇਹ ਘੱਟ ਨਹੀਂ, ਠੀਕ ਆ।
ਅਜੇ ਤੱਕ ਕੋਈ ਨਹੀਂ।
ਘਰ ਦੀ ਗੱਲ ਹੈ ਇਹ, ਮੈਂ ਸੀ ਉਦੋਂ ਥੋੜਾ ਜਿਹਾ ਨਿੱਕਾ।
ਨਿਆਣਾ ਹੁੰਦਾ ਸੀ।
ਨਿਆਣਾ ਨਹੀਂ।
ਉਦੋਂ ਮੈਂ ਨਿਆਣਾ ਹੁੰਦਾ ਸੀ।
ਨਿਆਣਾ ਹੁੰਦਾ ਸੀ। ਉਹ ਉਧਰ ਜ਼ੂਮ ਕਰੋ।
ਉਹ ਕਿੱਧਰ?
ਜ਼ੂਮ ਇਹਨਾਂ ਹੋਣਾ ਨਹੀਂ।
ਕਿੱਧਰ ਕਰਾਂ?
ਉਹ ਖੰਭਾ ਦੀ ਨਾ ਪੈਂਦੇ।
ਜੰਮੂ ਵਾਲਾ, ਜੰਮੂ ਵਾਲਾ।
ਉਹ ਜੰਮੂ ਨਹੀਂ ਕਹਿਣਾ।
ਅੱਛਾ, ਉਹ ਮੋਟਰ ਵਾਲ।
ਹਾਂ, ਉੱਥੋਂ ਚੱਲ ਕੱਟ ਦੇ।
ਆ ਕਰਤਾ, ਕਰਤਾ, ਜ਼ੂਮ ਕਰਤਾ।
ਉੱਥੋਂ ਮੈਂ ਉੱਤੇ ਕੰਮ ਕਰ ਰਿਹਾ ਸੀ ਖੇਤਰ।
ਅੱਛਾ।
ਤੇ ਦਰਅਸਲ ਮੈਨੂੰ ਇੱਕ ਦਿਸ ਪਿਆ ਗੁੱਡਾ।
ਗੁੱਡਾ।
ਇੱਕ ਬੜਾ ਤਗੜੀ ਲੂੰਜਰ ਸੀ ਤੇ ਮੈਨੂੰ ਆ ਗਈ ਲਾਲਚ। ਮੈਂ ਡੈਡੀ ਨਾਲ ਕਰਾ ਰਿਹਾ ਸੀ ਕੰਮ।
ਅੱਛਾ।
ਮੈਂ ਉੱਥੋਂ ਭੱਜ ਗਿਆ ਹੁਣ ਦੇ ਵੇਖ, ਉਹ ਉੱਥੋਂ ਭੱਜਾ ਮੈਂ।
ਉਹ ਬਾ ਠੀਕ ਲੱਗ ਗਿਆ ਪਤਾ।
ਠੀਕ ਆ, ਪਿੱਛੇ ਵਿਖਾ ਦੀ ਮਾੜਾ ਜਿਹਾ।
ਹਾਂਜੀ ਹਾਂਜੀ।
ਉੱਥੋਂ ਭੱਜਾ ਮੈਂ ਵਾਹਣੋ ਵਾਹਣੀ।
ਅੱਛਾ।
ਐਡੀ ਐਡੀ ਕੀ ਸੀ, ਕਣਕ ਸੀ।
ਕਣਕ।
ਐਡੀ ਐਡੀ ਕਣਕ ਸੀ, ਮੈਂ ਵਿੱਚੋਂ ਦੀ ਭੱਜਿਆ।
ਨਹੀਂ, ਉਦੋਂ ਕਣਕ ਏਡੀ ਏਡੀ ਹੁੰਦੀ ਸੀ ਕਿ ਤੂੰ ਛੋਟਾ ਨਾ?
ਨਹੀਂ ਨਹੀਂ, ਫਿਰ ਤੁਹਾਨੂੰ ਪਤਾ ਫਿਰ ਮੇਰੇ ਇੱਥੇ ਆਉਂਦੀ ਸੀ ਨਾ।
ਅੱਛਾ।
ਆਪ ਛੋਟਾ ਸੀ ਨਾ।
ਆਹੋ, ਉਹ ਤਾਂ ਮੈਂ ਭੱਜਾ ਵਾਹਣੋ ਵਾਹਣੀ ਵਾਹਣੋ।
ਬਾ ਠੀਕ ਠੀਕ ਠੀਕ, ਆ ਗਿਆ।
ਇੱਥੇ ਆ ਗਿਆ ਮੈਂ।
ਇੱਥੇ ਆ ਗਿਆ।
ਇੱਥੇ ਵੀ ਓਨੀ ਕਣਕ ਸੀ। ਉਹ ਤੱਕ ਮੈਂ ਗਿਆ।
ਅੱਛਾ।
ਉਹ ਤੇ ਮੈਨੂੰ ਦੋ ਪਏ ਕੁੱਤੇ।
ਕੁੱਤੇ।
ਇੱਕ ਵਾਰੀ ਮੇਰੇ ਮਨ ਚ ਆ ਗਿਆ, ਜੋਧੇ ਚੱਲ ਜਾ।
ਜੋਧੇ ਚੱਲ ਜਾ।
ਫਿਰ ਮੈਂ ਕਿਹਾ ਨਹੀਂ ਜੋਧਿਆ, ਪਰ ਗੁੱਡੇ ਦਾ ਸਵਾਲ ਹੈ।
ਇੱਧਰ ਵੇਖ, ਗੱਲ ਕਰ।
ਫਿਰ ਮੈਂ ਉਹ ਵਾਹਵਾ ਗਾੜੀ ਚੱਲ ਗਿਆ।
ਵਾਹ, ਗਾੜੀ ਚੱਲ ਗਿਆ, ਹਾਂ ਪਹੁੰਚ ਗਿਆ।
ਵੇਖ, ਜ਼ੂਮ ਹੁੰਦਾ ਵਾ?
ਹਾਂ ਨਹੀਂ, ਹੋ ਗਿਆ, ਹੋ ਗਿਆ। ਕਿੱਥੇ ਚਲ ਗਿਆ? ਉੱਥੇ ਚਲ ਗਿਆ ਸੀ ਕਿੱਥੇ? ਇੱਥੇ ਕੈਪਚਰ ਨਹੀਂ ਹੋਣਾ, ਅੱਛਾ।
ਕੈਪਚਰ ਨਹੀਂ ਹੋਣਾ ਇਹਦੇ ਵਿੱਚ। ਮੈਂ ਬੜੀ ਗਾਂਹ ਚੱਲ ਗਿਆ, ਉਹ ਮੈਂ ਲੈ ਕੇ ਆਇਆ, ਉਹ ਮੈਂ ਲੈ ਤਾਂ ਆਇਆ।
ਕੀ?
ਪਰ ਮੈਨੂੰ ਡਾਉਣਾ ਹੀ ਨਹੀਂ ਆਇਆ।
ਕੀ ਗੁੱਡਾ? ਕਹਿੰਦੇ ਸਰਕਾਰਾਂ ਆ ਗਈਆਂ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਆਪਣੇ ਬਾਰੇ?
ਵਧੀਆ।
ਇੰਨਾ ਟਾਈਮ ਕਾਹਤੋਂ ਲਾਇਆ?
ਉਹ ਵੀਰ ਜੀ, ਸਮਾਨ ਭੀੜ ਬੜੀ ਸੀ ਬਾਜ਼ਾਰ 'ਚ ਹੀ, ਸਮਾਨ ਲੈਂਦੇ ਲੈਂਦੇ ਲੇਟ ਹੋ ਗਏ। ਆਹ ਚਵਲ ਤੁਹਾਡੇ ਨਾਲ ਬੈਠਾ ਨਾ ਜਿਹੜਾ ਜੀ, ਇਹਨੇ ਬਹੁਤ ਲੇਟ ਕਰਾਇਆ ਜੀ।
ਇਹ ਕੀ ਲੈਣ?
ਇਹ ਡਰਾਈਵਰ ਹੀ ਬਣ ਗਿਆ ਸੀ, ਡਰਾਈਵਰ ਬਣ ਗਿਆ ਸੀ।
ਬਸ ਫਿਰ
ਫਿਰ ਤਾਂ
ਫਿਰ ਮੈਂ ਰਖੜੀਆਂ ਇਹਦੇ ਤੋਂ ਗੱਡੀ ਖੋਹੀ।
ਫਿਰ ਤਾਂ ਤੁਸੀਂ ਵਧਾਈਆਂ ਕਰੋ, ਪਹਿਲਾਂ ਤੁਸੀਂ ਰੱਬ ਦਾ ਸ਼ੁਕਰਾਨਾ ਕਰੋ ਕਿ ਤੁਸੀਂ ਆ ਗਏ ਜੇ।
ਆਹੋ, ਮੈਂ ਉਹੀ ਆਹਨਾ, ਮੈਂ ਵਾਹਿਗੁਰੂ ਜੀ ਵਾਹਿਗੁਰੂ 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 ਕਰਦੇ ਆਏ ਆ।
ਏ ਲਓ ਜੀ, ਆ ਗਏ ਜੀ, ਆ ਗਏ।
ਆ ਕੇ ਲਿਖਿਆ ਥੱਲੇ? ਹਾਂ, ਜੰਮੂ ਲਿਖਿਆ।
ਜੰਮੂ ਲਿਖਿਆ, ਜੰਮੂ। ਜੰਮੂ ਮਿਸ you, Jammu miss you. ਮਿਟ ਗਿਆ ਸਾਲਾ।
ਰੱਬ ਨੇ ਵੀ ਵੇਖ ਮਿਟ ਗਈ।
ਕਿਸਮਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲਿਖਿਆ?
ਉਹ ਸਾਲਿਆ ਪਿਘਲ ਗਿਆ ਉੱਤੋਂ।
ਓ ਯਾਰ।
ਰਾਜੂ ਨੇ ਕੇਕ ਮੂਧਾ ਕੀਤਾ।
ਓਏ ਰੱਬ ਵੀ।
ਨਹੀਂ, ਤੇਰੇ ਲਈ ਗਿਫਟ ਲਿਆਂਦਾ, ਕੇਕ ਕੱਟ, ਕੇਕ ਕੱਟ, ਫਿਰ ਤੈਨੂੰ ਦਵਾਂਗੇ। ਗਿਫਟ ਲਿਆਂਦਾ ਤੇਰੇ ਲਈ ਬਹੁਤ ਘੈਂਟ। ਖੁਸ਼ੀਆਂ ਖੁਸ਼ੀਆਂ।
ਮੈਨੂੰ ਵੀ।
ਖੜ ਜਾ ਸਾਲੇ। ਕੀ ਕਹਿਣਾ ਚਾਹੋਗੇ?
ਮੁੜਕਾ।
ਮੁੜਕਾ। ਕੋਈ ਸਾਹਿਬ ਲਈ ਕੇਕ ਆ ਗਏ ਨੇ, ਕੇਕ ਚੈੱਕ ਕਰੋ।
ਖਲੋ ਜਾ ਯਾਰ।
ਖੜ ਜਾ, ਆ ਕੀ ਲਿਖਿਆ ਸੀਗਾ?
ਜੰਮੂ miss you.
Jammu Messi, ਇਹ ਸਮਝ ਨਹੀਂ ਆ ਰਹੀ ਜੰਮੂ ਮੈਸੀ ਵਾਲਾ।
ਓਏ ਰੱਬ।
ਇਹ ਕੀ ਘਟਨਾ ਵਾਪਰੀ ਸੀ?
ਸਕਦਾ ਐਵੇਂ ਕੈਮਰਾ ਨਾ ਤੜਾ ਲਿਆ ਜੀ।
ਅੱਛਾ ਜੀ।
ਫੋਨ ਮੇਰਾ ਲੋ ਯਾਰ।
ਕੈਮਰਾ ਧਮਕੀਆਂ ਦਿੰਦਾ।
ਇਹ ਮੇਰਾ ਵੀਰ ਕਰੋ ਮੜਾ ਕੋ।
ਇਹਦੇ ਲਈ ਗਿਫਟ ਜਿਹੜਾ ਲਿਆਂਦਾ ਨਾ ਆਪਾਂ,
ਉਹ ਬੜਾ ਸਿਰਾ ਹੈ, ਬੜਾ ਹੀ ਜ਼ਿਆਦਾ ਸਿਰਾ ਹੈ ਜੀ।
ਗਿਫਟ ਬਹੁਤ ਸਿਰਾ ਤੇਰੇ ਲਈ।
ਚੁਣ ਕੇ ਲਿਆਂਦਾ।
ਚਾਚਾ ਜੀ, ਬੰਦੇ ਹੀ ਬਹੁਤ ਜ਼ਿਆਦਾ ਤੇ ਪਵਾਵਾਂਗੇ ਗਿਫਟ।
ਓਏ, ਉਹ ਗਿਫਟ ਨਹੀਂ, ਉਹ ਗਿਫਟ ਨਹੀਂ, ਜਿਹੜਾ ਆਪਣਾ ਸਾਂਝਾ ਗਿਫਟ ਆ ਉਹ।
ਹਾਂ, ਉਹ ਵੀ, ਹਾਂ, ਉਹ ਵੀ ਬੜਾ ਸਿਰਾ ਹੈ ਜੀ।
ਉਹ ਜਿਹੜਾ ਆਪਦੇ ਇਕੱਲੇ ਵਾਲਾ ਨਹੀਂ ਦੱਸਣਾ, ਉਹ ਪਰਸਨਲ ਗੱਲ ਆ।
ਚਲੋ ਹੁਣ ਬਈ।
ਸਨੈਪਚੈਟ ਜੀ ਪਾ ਲਈਏ। ਓਨਲੀ ਪ੍ਰੇਮ ਢਿੱਲੋਂ ਕਹਿੰਦੇ ਚੱਲਣਾ ਹੈ। ਓਏ, ਬਰਥਡੇ ਵਾਲਾ ਗਾਣਾ ਤੇ ਪ੍ਰੇਮ ਢਿੱਲੋਂ ਨੇ ਕੱਢਿਆ ਨਹੀਂ, ਹੁਣ ਕੀ ਕਰੀਏ?
ਦਲਜੀਤ ਨਾਲ ਲਾ ਲਈਏ, ਅਸੀਂ ਨਹੀਂ ਦੇਣੇ ਹੈਪੀ ਬਰਥਡੇ ਤੇ।
Happy birthday to you.
ਓਏ।
ਓਏ, ਕੀ ਕੀ?
ਮੈਂ ਕਿਰਪਾਨ ਤੇ ਕੀ ਕਰ ਲਿਆ?
ਉਹ ਤੇਰੀ ਭਲੀ ਹੋਏ।
ਓਏ, ਝਿੱਗ ਝੁੱਗ ਨਹੀਂ ਪਾਉਣੀ।
ਉਧਰ ਜਾ ਓਏ, ਉਧਰ ਜਾ ਭਰਾਵਾ, ਉਧਰ ਜਾ ਓਏ, ਸਾਡੇ ਨਾਲ ਓਏ। ਜੰਮੂ ਮੈਸੇਜ ਹੋ ਗਿਆ ਇਹ, ਇੱਧਰ ਪੂਰਾ ਜੰਮੂ ਮੈਸੇਜ ਹੋ ਗਿਆ ਇਹ। ਆ ਬਣੀ ਗੱਲ,
ਵਲੌਗ ਬਣਾ, ਵਲੌਗ।
ਆ ਬਣੀ ਗੱਲ। ਇਹ ਸਾਲੇ ਕਦੋਂ ਲਿਆਏ ਓਏ?
ਇਹ ਤਾਂ ਦੱਸਿਆ ਹੀ ਨਹੀਂ।
ਇਹ ਤਾਂ ਪਲਾਨ ਦਾ ਹਿੱਸਾ ਹੀ ਨਹੀਂ ਸੀ ਕਈ।
ਇਹ ਤਾਂ ਪੈਸੇ ਨਹੀਂ ਗੂਗਲ ਪੇ ਕੀਤੇ ਸੀ।
ਤੇ
ਓਏ ਓਏ ਯਾਰ, ਐਵੇਂ ਨਾ ਕਰੋ ਯਾਰ, ਐਵੇਂ ਨਾ ਕਰੋ।
ਓਏ, ਓ ਦੁਬਾਰਾ ਦੁਬਾਰਾ ਦੁਬਾਰਾ, ਵੇਖਿਆ ਨਹੀਂ, ਵੇਖਿਆ।
ਐਵੇਂ ਨਾ ਕਰੋ।
ਆ ਮੋਟਾ ਰਹਿ ਗਿਆ।
ਇਹ ਚੱਲੀ ਨਹੀਂ ਸਾਲਿਆ।
ਮੈਸੀ ਹੋ ਗਈ।
ਘਬਰਾ ਤੋਂ ਲੱਗ ਪਈ।
ਓਏ, ਬੜਾ ਕੁਝ ਹੋਏਗਾ ਮੇਰਾ ਵੀਰ।
ਓਏ, ਆ ਖਾਣਾ ਯਾਰ, ਐ ਨਾ ਕਰੋ ਯਾਰ, ਐ ਨਾ ਕਰੋ।
ਕਿਵੇਂ ਵੀਰ?
ਪਰ ਹੋ ਗਈ।
ਯਾ ਵੇ।
ਜੋਦੇ ਵੀਰ, ਹੈਪੀ ਬਰਥਡੇ ਜੰਮੂ ਜੀ।
ਕੌਣ ਨਹੀਂ ਲਿਬੜਿਆ?
ਜੰਮੂ ਵੀਰ।
ਸਾਰੇ।
ਹਾਂ ਹਾਂ, ਆਪਾਂ ਆਪਦਾ ਕੰਮ ਕਰੀਏ ਯਾਰ ਜਿਹੜਾ ਕਰਨ ਵਾਲਾ ਵਾ।
ਓ ਜਾ ਓਏ।
ਯਾਰ, ਕੰਮ ਨਾ।
ਇਹ ਸਾਡੇ ਵਰਗੇ ਹੀ ਸੱਚੇ ਸੁੱਚੇ ਯਾਰ ਆ, ਤੁਹਾਨੂੰ ਪਾਪ ਕਰਨ ਤੋਂ ਬਚਾਉਂਦੇ।
ਹਾਂ, ਪਾਪ।
ਜਿਹੜਾ ਤੁਸੀਂ ਪਾਪ ਕੀਤਾ
ਰੁੱਖ ਲਾਓ, ਸੁੱਖ ਪਾਓ।
ਜੰਮੂ ਲੈ ਗਏ ਤੇਰੇ ਵਾਸਤੇ ਸਪੈਸ਼ਲ ਅਸੀਂ।
ਇਹ ਤੇ ਜਿਹੜਾ ਤੁਸੀਂ ਪਾਪ ਕੀਤਾ ਨਾ।
ਮੈਂ ਨਹੀਂ ਕੀਤਾ, ਮੈਂ ਤਾਂ ਲੜਦਾ ਰਿਹਾ ਹਿੱਕ ਦੇ ਜ਼ੋਰ ਤੇ। ਤੁਹਾਨੂੰ ਆਖਿਆ 3 ਮਹੀਨੇ ਹੋ ਗਏ ਮੈਂ ਖੇਤਰ ਨਹੀਂ ਜਾ ਕੇ ਵੜਿਆ।
ਤਾਈਓ ਤੈਨੂੰ ਫੋਨ ਆ ਉੱਥੇ।
ਇਸੇ ਬਹਾਨੇ ਮੈਂ ਸਵੇਰੇ ਵੀ ਇਸ ਮੈਟਰ ਤੇ ਗੱਲ ਕੀਤੀ, ਮੈਨੂੰ ਪੱਠਿਆਂ ਤੋਂ ਸੁੱਖ ਮਿਲਿਆ ਹੋਇਆ।
ਇਹ ਭਰਾ- ਲਾ ਕੇ ਆਏਗਾ, ਲਾ ਕੇ ਆਏਗਾ ਹੁਣ?
ਮੈਂ ਨਹੀਂ ਲਾਉਣਾ, ਮੇਰੀ ਕੱਟੀ ਜਾਂਦੇ ਨਾਲ।
ਇਹ ਲਾਉਣਾ ਪੈਣਾ, ਰੋਜ਼ ਪਾਣੀ ਦੇਣਾ
ਲਾਉਣਾ ਜ਼ਰੂਰ ਏ।
ਓਏ ਭਰਾਵਾ, ਜੈਪੁਰ ਨਹੀਂ ਗਏ ਸੀ?
ਪਾਲਣਾ।
ਮੈਂ ਕਿਹਾ ਜੰਮੂ ਖਾ ਲਈ ਲੱਗੇ ਤੋੜ ਕੇ, ਕਹਿੰਦਾ ਨਾ ਮੇਰੀ ਨਹੀਂ ਬਣਦੀ ਇਹਦੇ ਨਾਲ। ਕਹਿੰਦਾ ਮੇਰੀ ਨੀ ਬਣਦੀ।
ਜੰਮੂ ਨਹੀਂ ਖਾਂਦਾ।
ਤੈਨੂੰ ਪ੍ਰੋਸੈਸ ਸਮਝ ਨਹੀਂ ਲੱਗ ਰਿਹਾ।
ਅਸੀਂ ਰੋਜ਼ ਜੰਮੂ
ਸਮਝਾਉਂਦੇ ਆ।
ਤੈਨੂੰ ਨਹੀਂ ਪਤਾ ਹਜੇ ਵਿਚਲੀ ਗੱਲ ਆ।
ਅਸੀਂ ਜੰਮੂ ਤੇ ਬੈਠੇ, ਉਹਨਾਂ ਨੇ ਉੱਧਰ ਨਹੀਂ ਕਰ ਦਿੰਦੇ।
ਓਏ, ਇੱਕ ਮਿੰਟ ਝੱਗ ਜੀ।
ਜੰਮੂ ਨਹੀਂ ਲੱਗੇ ਜਾਂਦੇ।
ਓਏ ਆ ਜਾ ਮਾਮਾ ਝੱਗ।
ਝੱਗ ਸਹੀ ਤੂੰ।
ਓਏ ਤੇਰਾ ਝੱਗ।
ਓਏ, ਫੋਨ ਆ ਗਿਆ ਜੀ।
ਵਲੌਗ ਨਹੀਂ ਬਣਾਉਂਦੇ ਮੈਂ ਕਮ
ਫਲੈਸ਼ ਤਾਂ ਜਗਾ ਹੀ ਨਹੀਂ। ਸਭ ਠੀਕ ਹੈ? ਗਿਫਟ ਕਿਵੇਂ ਲੱਗਾ? ਸਹੀ ਸਹੀ।
ਬਹੁਤ ਵਧੀਆ।
ਬਹੁਤ ਵਧੀਆ। ਖੁਸ਼ ਹੋ ਗਿਆ?
ਖੁਸ਼ ਹੋ ਗਿਆ ਮੈਂ।
ਬਾ ਠੀਕ ਆ।
ਓਏ ਮੂੰਹ ਪੂੰਝਣਾ ਸੀ।
ਦੂਜਾ ਮੋਲੀ ਦਾ ਗਿਫਟ ਵਿਖਾਈਏ।
ਤੇ ਮੋਲੀ, ਓਏ ਮੋਲੀ ਇੱਕ ਹੋਰ ਹਲੇ।
ਮੋਲੇ ਗਿਫਟ ਕਿੱਥੇ, ਮੋਲੇ ਕਿੱਥੇ ਗਿਆ?
ਕੇਕ।
ਨਹੀਂ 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 ਨਹੀਂ।
ਮੋਲੀ ਇਹ ਰਹਿਣ ਦੇ।
ਨਹੀਂ ਖਵਾਉਣ, ਮੈਂ ਖਵਾਇਆ ਨਹੀਂ।
ਮੈਂ ਖਾਣਾ।
ਮੈਂ ਖਵਾਇਆ ਨਹੀਂ, ਮੈਂ
ਓਏ, ਇਹ ਕਿਵੇਂ ਖਾਉ?
ਇਹ ਰੁਕ ਮਿੰਟ।
ਕੀ ਰਹਿ ਗਿਆ, ਕੀ ਰਹਿ ਗਿਆ?
ਕੀ
ਲੈ ਮੋਮਬੱਤੀਆਂ, ਉਹ ਲੈ ਮੋਮਬੱਤੀਆਂ ਤਾਂ ਲਾਈਆਂ ਨਹੀਂ ਨਾ, ਫਿਰ ਉਹੀ ਗੱਲਾਂ।
ਆਪਾਂ ਕਿੱਥੋਂ ਲਾਉਣੀ ਸੀ? ਡੱਬੀ ਤਾਂ ਆਪਣੇ ਕੋਲ ਫਿਰ ਵੀ ਨਹੀਂ ਸੀ।
ਅੱਗ ਲਾਉਣ ਲਈ ਬਥੇਰੇ ਜਣੇ।
ਅੱਗ ਬਹੁਤ ਏ।
ਅੱਗ ਬਹੁਤ ਏ।
ਮੋਲੀ ਦਾ ਇੱਕ ਝੂਠ ਪਸਰਾਉਣਾ।
ਓਏ ਨਾ।
ਉਹ ਸਾਰੇ ਗੈਸ ਹੀ ਮੁੱਕ ਗਈ।
ਹੋ ਵੇ ਓ ਕਰ ਗੱਲ ਆ, ਫੜਾ ਫੜੋ ਨਾ, ਵੇਖੀ ਜਾਂਦਾ ਕਿ
ਬਾਜਰਾ ਉਹ ਜਿੱਥੇ ਰੋ ਜੀ।
ਛੱਡ ਦੇਗਾ ਦੱਸ ਅਗਲਾ। ਸਵਾਦ ਮਰ ਗਿਆ ਨਾ। ਉਹ ਸਾਲਾ ਭੇਤਾ ਤੂੰ ਗੁਰੂਆ ਕੋਕ ਨਾ ਇਹ ਖੱਪ ਨਹੀਂ ਕਰੀ ਹੁੰਦੀ।
ਮੈਂ ਥੋੜਾ ਪਾਇਆ। ਉਹ ਚੁੱਪ, ਆਪਾਂ ਜਾ ਕੇ ਸਾਰੇ ਤੇ ਐ ਓਏ ਐ ਕਰੀ ਬੁੱਕ ਘੁਮਾਉਣਾ, ਠੀਕ ਹੈ?
ਐ ਘੁਮਾ।
ਪਿੱਛੇ ਪਿੱਛੇ ਪਿੱਛੇ।
ਓ ਜਾਂਦੇ ਈ।
ਫਿਰ ਲੈਣ ਜਾਣੀ ਪੈਣੀ ਏ।
ਓ ਜਾਂਦਾ ਈ, ਓ ਜਾਂਦਾ ਈ।
ਓਏ ਪੈਂਦਾ ਹੀ ਨਹੀਂ ਆ, ਇਸ ਤਰ੍ਹਾਂ ਪਾ ਦਿੰਦੇ ਆ।
ਰੁਕ ਜਾ।
ਓਏ ਵਲੌਗ ਬਣ ਡਿਆ।
ਓਏ ਇੱਕ ਮਿੰਟ, ਦੂਜੀ ਸਾਈਡ ਤੇ ਹੋਈ ਯਾਰ।
ਰੁਕ ਜਾ, ਰੁਕ ਜਾ।
ਚੱਲ।
ਉਹ ਕੜਾ ਡਿੱਗ ਪਿਆ ਤੇਰਾ।
ਬਲੌਗ ਕੌਣ ਕੌਣ ਵੇਂਹਦਾ ਵੀਰ?
ਆਪਣੇ ਨਾਨਕੇ ਵੀ ਵੀਰ ਵੇਂਹਦੇ ਨੇ।
ਤੇ ਇਸ ਕਰਕੇ ਨਾ ਵੀਰ ਸਾਡਾ ਕੋਈ ਗਾਲਾਂ ਨਾ ਕੱਢੇ ਵਿੱਚ।
ਹਾਂ।
ਉਹ ਵਾਰੀ ਵਾਰੀ ਟੂ ਟੂ ਨਹੀਂ ਲੱਗਣੀ ਨਾ।
ਟੂ ਨਹੀਂ ਲੱਗਣੀ ਹੁਣ ਵੀਰ, ਟੂ ਨਹੀਂ ਲੱਗਣੀ।
ਹੁਣ ਟੂ ਨਹੀਂ ਲੱਗਣੀ ਜੀ।
ਹੁਣ ਟੂ ਨਹੀਂ ਲੱਗਣੀ। ਇਲੈਕਟ੍ਰੀਸ਼ੀਅਨ ਸਾਹਿਬ ਆਪ ਹੋਏ ਨੇ ਮੂਹਰੇ।
ਓਏ।
ਓਏ, ਤਾਂ ਡਾਕਟਰ ਨਾਲੇ।
ਓਏ ਡਾਕਟਰ ਸੀ ਓਏ।
ਓਏ, ਇਹ ਤਾਂ ਡਾਕਟਰ ਸੀ ਓਏ।
ਸੱਚ ਓਏ, ਇਹਨੇ ਵੀ ਪਾਰਟੀ ਕਿੱਦਾਂ
ਓਏ ਬਾਕੀ ਛੱਡ, ਬਾਕੀ ਉਹ ਬਾਕੀ ਛੱਡ, ਆਪਾਂ ਚੱਲ ਆਪਾਂ ਕਿਸਮਤ ਤੋਂ ਹਾਰੇ ਆ, ਇਹ ਆਪਦੇ ਆਪ ਤੋਂ ਹੀ ਹਾਰਿਆ। ਇਹਨੂੰ ਯਕੀਨ ਹੀ ਨਹੀਂ। ਉਧਰੋਂ ਮੈਡੀਕਲ ਤੇ ਲੱਗਾ ਡਾਕਟਰੀ ਕੀਤੀ ਜਾਂਦਾ, ਉਧਰੋਂ
ਹੁਣ ਆਈਟੀਆਈ ਅਸੀਂ ਕਰਨੇ ਆ।
ਉਧਰੋਂ ਆਈਟੀਆਈ ਕਰੀ ਜਾਂਦਾ। ਉਸਤਾਦ ਜੀ, ਕੀ ਕਹਿਣਾ ਚਾਹੋਗੇ?
ਕੀ ਕਹਿਣਾ?
ਬੋਲ ਹੀ ਖਤਮ ਆ।
ਨਹੀਂ, ਨਹੀਂ, ਦੋ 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 ਕੰਮ ਇਕੱਠੇ, ਇਹ ਦੋ ਬੇੜੀਆਂ 'ਚ ਪੈਰ ਰੱਖਣ ਦੇ ਕਾਰਨ।
ਨਹੀਂ, ਬੋਲ ਹੀ ਖਤਮ ਬਾਈ ਬਸ ਪੁੱਛੋ ਹੀ ਨਾ।
ਬਸ ਘਰ ਦੀਆਂ ਮਜਬੂਰੀਆਂ ਸਾਨੂੰ ਇਹ ਲੈ ਦਿੱਤੀਆਂ। ਓਏ ਉਹ ਹੁਣ ਸੈਡ ਜਿਹੀ ਟਿਊਨ ਲਿਆ ਦੀ ਹੁਣ।
ਉਹ ਜੱਗ ਪੀ ਓਏ, ਜੱਗ ਪੀ।
ਪੰਜਾਬੀ ਚ ਭਾਜੀ ਸਹੇਲੀ ਦੇ ਖਰਚੇ ਦੱਸਦੇ ਕੁਝ ਕਰਨਾ ਪੈਂਦਾ।
ਵੀਰ ਜੀ ਮਰਵਾ ਦਿੰਦੀ ਆ ਬੰਦੇ ਨੂੰ।
ਸਹੇਲੀ ਦੇ ਖਰਚੇ ਜਾਣੇ ਨੇ, ਦੋ ਦੋ ਕੰਮ ਕਰਨੇ ਪੈਂਦੇ ਨੇ।
ਕਈ ਵਾਰੀ ਮੈਂ ਕਲਿੱਪ ਨਹੀਂ ਕੱਟਦਾ।
ਹਾਂ, ਕਲਿੱਪ ਇਹ ਕੱਟਣੀ ਨਹੀਂ ਆਪਾਂ ਨਾ। ਇਹ ਹੁਣ ਸਾਡੀ ਭਾਬੀ ਕਿੱਥੇ ਵੀ ਬੈਠੀ ਹੋਵੇਗੀ ਨਾ, ਸਾਡੀ ਭਾਬੀ ਕਿੱਥੇ ਵੀ ਬੈਠੀ ਹੋਵੇ ਤੇ ਆਹ ਸੁਣੇ ਆ ਕੀ ਬੋਲਦਾ ਪਿਆ।
ਖਰਚੇ ਦੱਸਦਾ।
ਖਰਚੇ ਦੱਸਦਾ ਪਿਆ ਭਾਬੀ, ਖਰਚੇ ਵੇਖੋ।
ਤੈਨੂੰ ਪਤਾ, ਤੈਨੂੰ ਪਤਾ ਨਹੀਂ?
ਹਾਂ ਹਾਂ।
ਓਏ।
ਆ ਫੋਨ, ਆ ਫੋਨ, ਆ ਫੋਨ, ਉਹ ਸਾਲਾ ਪੈਂਟ, ਆ ਬੂਟ ਬੂਟ ਬੂਟ।
ਆਹ ਕੋਈ ਨਹੀਂ।
ਬੂਟ
ਓਏ ਜਾਂਦੇ ਹੀ।
ਆ ਜਾ ਓਏ, ਉਹ ਪੈਂਟ ਲਾ ਲੈਂਦੇ, ਪੈਂਟ ਲਾ ਲੈਂਦੇ, ਪੈਂਟ ਮੈਂ ਲਾ ਲੈਣਾ।
ਲਾ ਲਾ ਲਾ।
ਆ ਚੱਲ ਫੜੀ, ਚੱਲ ਫੜੀ ਵਿੱਚ। ਆ ਜਰਾਬਾਂ ਵੀ ਲਾ ਲੈ, ਜਰਾਬਾਂ।
ਓਏ ਇਹਨੇ ਕਿਹੜਾ ਪੈਂਟ ਵੀ ਲਾ ਹੋਲੀ।
ਉਹ ਪੈਂਟ ਵੀ।
ਓਏ ਅੰਦਰੋਂ ਸ਼ੀਸ਼ ਛੱਡ ਦੇ ਜੱਸੀ।
ਲਾ ਦੇ, ਲਾ ਦੇ, ਲਾ ਦੇ।
ਪੈਂਟ ਲਾ ਇਹਨਾਂ ਉਹੀ ਡੱਬੀਆਂ।
ਓਏ ਰੁਕ ਜੀ 2 ਮਿੰਟ, ਓਏ ਜੱਸੀ 2 ਮਿੰਟ ਰੁਕ ਜਾ।
ਕੱਛਾ ਨਹੀਂ ਪਾਇਆ ਸਾਲਿਆ, ਕੱਛਾ ਨਹੀਂ ਪਾਇਆ ਸਾਲੇ ਵੀਡੀਓ।
ਪੈਰ ਚੱਕ, ਪੈਰ ਚੱਕ, ਪੈਰ ਚੱਕ, ਪੈਰ ਚੱਕ।
ਓਏ ਐਵੇਂ ਸੁੱਟੋ ਵਿੱਚ ਇਹਨੂੰ।
ਸਾਲੇ ਦੀ ਲੱਤਾਂ।
ਫੇਰ ਤੂੰ ਸਹੀ।
ਉਹ ਪੌੜੀਆਂ ਹੀ।
ਓਏ ਆ ਬੜੇ
ਓਏ ਇੱਧਰ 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 ਬੰਦੇ, ਇੱਧਰ ਬੰਦੇ।
ਓਏ।
ਓਏ ਚਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਲੋ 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 ਬਾਹਰ, ਇੱਕ ਮਿੰਟ, ਇੱਕ ਮਿੰਟ, ਚਲੋ।
ਇੱਕ ਮਿੰਟ ਆ ਓਏ ਵੀਰ ਜੀ, ਆ ਬੜੇ ਲੈ ਕਮਜ਼ੋਰ ਆ, ਲੈਗ ਪੀਸ ਬੜੇ।
ਯਾਰ ਇੱਕ ਦੋ ਤਿੰਨ ਪੋਇਆ ਜੀ।
ਬੋਲੀ ਓਏ, ਉਹ ਢੱਕਣ ਖੋਲੀ।
ਉਹ ਢੱਕਣ ਖੋਲ ਦੇ।
ਕੀ ਛੱਡ ਓਏ।
ਬੋਲੇ ਕੀ ਮਹਿਸੂਸ ਹੋ ਰਿਹਾ?
ਬਹੁਤ ਧੱਕਾ ਜ਼ਿਆਦਾ ਹੋ ਚੁੱਕਿਆ ਮੇਰੇ ਨਾਲ, ਸਿਰਫ ਇਹਨਾਂ ਕਹਿਣ ਨਾਲ ਹੀ ਰੱਜੀ ਖਰਚੇ ਕਰਾਉਂਦਾ ਪਿਆ ਸੀ।
ਰੱਜੀ ਤਰ੍ਹਾਂ ਕਹਿੰਦੇ ਸਾਰੇ ਇਨ ਬਾਰਡਰ।
ਓਏ ਇੱਕ ਵਾਰੀ ਮਾੜਾ ਕੱਟੀ, ਮੈਨੂੰ ਕੱਛਾ ਦੇ ਲੈਣ, ਮੇਰਾ ਵੱਡਾ।
ਛੋਟਾ ਹੀ ਆ, ਛੋਟਾ ਹੀ ਆ।
ਪਾਟਾ ਜੀ ਨਾ ਮੇਰੇ।
ਉਹ ਵੀਰ ਜੀ ਮੇਰੀ ਗੱਲ ਸੁਣੋ, ਆ ਮੰਜੀ ਪਿੱਛੇ ਟੁੱਬੀਆਂ ਮਾਰਾਂਗੇ ਨਾ, ਪਾਣੀ ਆਵਾਂਗੇ।
ਲੋ ਵੀ ਜੂੜਾ ਜਿਹਾ ਆਪਾਂ ਕਰ ਲਿਆ ਪਿੱਛੇ ਨੂੰ, ਹੁਣ ਅਸੀਂ ਲੱਗੇ ਆ ਨਹਾਉਣ।
ਯਾਰੋ ਮੇਰਾ ਵੀਰਾ।
ਮੇਰੀ ਗੱਲ ਸੁਣੋ।
ਰਾਤ ਦਾ ਟਾਈਮ ਇੱਕ ਮਿੰਟ, ਇੱਕ ਮਿੰਟ।
ਯਾਰ ਛੋਟਿਆਂ ਦਾ।
ਪੱਕਾ।
ਰਾਤ ਦਾ ਟਾਈਮ ਹੋ ਗਿਆ 9:30 ਦਾ।
ਅੱਜ ਹੀ ਤੇਰਾ ਫੋਨ ਹੈ, ਗਾਣੇ ਲਾਈਏ।
ਸਤਿ ਸ੍ਰੀ ਅਕਾਲ ਜੀ।
ਗਾਣੇ ਤੇ ਲਾਉਨੇ ਆ।
ਲੱਗੇ ਮੁੰਡੇ ਸਾਰੇ ਨਹਾਉਣ, ਮੈਂ ਵੀ ਚੱਲਦਾ ਵਿੱਚ।
ਯਾਰ ਆ ਵੇਖ
ਇਹ ਹੋ ਗਿਆ ਵੱਡੇ ਬੋਏ।
ਯਾਰ ਸਾਡੇ ਨਾਲ ਬੜਾ ਮਾੜਾ।
ਕੋਈ ਨਹੀਂ ਦਾ।
ਇੱਕ ਮਿੰਟ, ਮੈਨੂੰ ਹੋ ਕੇ ਜਾ।
ਡਬਲਯੂ ਡਬਲਯੂ ਵਨਸ ਅਗੇਨ।
ਓਹ।
ਇਹ ਕਿੰਦੇ ਵਾਲਾ ਫੋਨ ਆ?
ਮੇਰੇ ਵਾਲਾ।
ਓਏ ਗੰਦਾ ਧੋਲ ਪਏ ਜਾ।
ਧੋ ਲਾ ਪਹਿਲਾਂ।
ਖਬਰ ਤੋਂ।
ਹਾਂ, ਮੁਰਗਾ ਪੂਰਾ ਇਹ ਪਿਆ, ਮੁੰਡੇ ਇਹ ਭੁੱਖੇ ਨੇ। ਹਾਂ ਗੁੱਤ। ਓਏ ਓਏ।
ਉਹ ਸੱਚ ਮੈਂ ਤਾਂ ਪੀਣਾ। ਭਾਈ ਗਲਾਸ ਚ।
ਦੁਨੀਆ ਸ਼ੋਰ ਮੰਨਦੇ ਮਾਰ ਤੇ ਗਏ ਦਾ ਕੁੜੇ ਯੱਬ ਚ ਜੇ ਤੇਰੇ ਤੇ ਜਵਾਨੀ ਬੋਲਦੀ। ਵੀਕਐਂਡ ਮਿਲਾਂਗੇ ਮੋਟਰ ਤੇ। ਓਏ ਆਈ ਵੀਕਐਂਡ ਮਿਲਾਂਗੇ।
ਕੀ ਸ਼੍ਰੋਮਣੀ ਅਕਾਲੀ ਦਲ।
ਉਹ ਸਾਲਾ ਮੈਂ ਜਦੋਂ ਉਹਨਾਂ ਪਲੇਟ ਖਾਧੀ ਹੁੰਦੀ ਆ।
ਓ
ਬਾਹਰ ਜਾ, ਬਾਹਰ ਜਾ।
ਆ ਰੁਕ ਜਾ, ਰੁਕ ਜਾ, ਇੱਧਰ ਆ ਭਾਈਆ, ਭਾਈਆ, ਭਾਈਆ ਤੂੰ ਵੀ।
ਚੱਲ ਚੱਲ, ਔਨ ਕਰ, On. Flash, flash.
Flash flash.
ਓਏ ਜੰਮੂ ਕਿੰਨੇ ਗਿਆ ਓਏ? ਭੈਣ ਚੋਦ ਜੰਮੂ ਕਿੰਨੇ ਗਿਆ? ਓਏ ਬੀਬੀਏ ਬੰਦ ਕਰ ਦੇ। ਓਏ ਨਮਾਨ ਕਿੰਨੇ ਲਾਇਆ ਓਏ? ਬੰਦ ਕਰ ਭੈਣ ਚੋਦ ਨੂੰ। ਓਏ ਪ੍ਰੇਮ ਢਿੱਲੋਂ ਲਾਓ, ਪ੍ਰੇਮ ਢਿੱਲੋਂ।
Only Prem Dhillon, only Prem Dhillon ਚੱਲੇਗਾ। ਲਾ ਦੇ ਸਾਲਿਆ ਪ੍ਰੇਮ ਢਿੱਲੋਂ।
ਪ੍ਰੇਮ
ਆਹ ਠੀਕ ਹੈ, ਧੰਨਵਾਦ ਲਾ ਤੁਸੀਂ।
ਆਈ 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 ਪ੍ਰੇਮ ਢਿੱਲੋਂ। ਆ ਕਿਹੜਾ ਈ ਓਏ, ਕਿਹੜਾ ਈ ਓਏ?
ਉਹ ਦਾਈ ਦਹਿਸ਼ਤ ਬੜੀ ਆ।
ਮਾੜਿਆ ਕਿੱਥੇ
ਅਸੀਂ ਮਿੱਤਰਾਂ ਕਹਿੰਦੇ ਨਹੀਂ ਕਦੇ ਖੱਸੀ ਲੋਕਾਂ ਦਾ।
ਓਏ
ਓਏ ਹੁਣ ਕੋਈ ਛਿੱਟਾ ਨਾ ਪਾਇਆ ਜਾਊ ਰੋਕਾ।
ਹਾਂ, ਲੈ ਕੇ ਖਾ ਲਓ ਉਧਰ। ਆਇਓ ਤੇ ਪਾਣੀ ਜਾਇਓ।
ਓਏ ਹੁਣ ਕੋਈ ਛਿੱਟਾ ਨਾ ਪਾਇਆ ਜਾਊ। ਆਇਆ ਪ੍ਰਧਾਨ।
ਓਹੋ, ਮੁਰਗਾ ਗੁੜੂ ਗੁੜੂ ਕਰੀ ਜਾਂਦਾ ਓਏ, ਆ ਕੁਕੜੂ ਗੁੜੂ ਕਰੀ ਜਾਂਦਾ।
ਗੱਡੀ ਧਿਆਨ
ਕੋਈ ਨਹੀਂ, ਕੋਈ ਨਹੀਂ।
ਧੱਕਾ ਹੋ ਰਿਹਾ ਜੀ, ਬਚਾਓ।
ਓ ਬੰਦੇ ਮਾਤਰਮ।
ਓਏ ਉਹ ਪਾਣੀ ਚ ਨਾ ਸੁੱਟਿਓ, ਖਾਡਾ ਬੜਾ ਡੂੰਘਾ ਈ ਓਏ।
ਓਏ,
ਓਏ ਸਾਲੇ ਲੱਕ ਵੱਜਣਾ।
ਬੋਲੀ ਧਿਆਨ ਕੇ ਓਏ, ਲੱਤ ਅੜ ਜਾਣੀ ਸਾਲਿਆ।
ਓਏ ਲੱਕ ਓ ਖੜ ਦੇ, ਲੱਕ ਵੱਜ ਓਏ ਸਾਲਿਆ 6000 ਦਾ ਸ਼ੀਸ਼ਾ।
ਕੋਈ ਨਹੀਂ, ਕੋਈ ਨਹੀਂ, ਜਾਣ ਤੋਂ। ਵਾਹ।
ਓਏ ਲੱਕ ਵੱਜਣਾ ਥੱਲੇ ਓਏ, ਸਮਝਿਆ ਕਰੋ।
ਨਹੀਂ ਮਾਰਦੇ, ਇਹਨੇ ਬਹੁਤ ਭਜਾਇਆ ਮੈਨੂੰ ਓਏ।
ਨਹੀਂ ਮਾਰ।
ਮੈਂ ਝੋਨੇ ਵਿੱਚੋਂ ਹੀ ਫੜਿਆ।
ਮੈਂ ਵੀ ਝੋਨੇ ਵਿੱਚੋਂ ਦੀ ਗਿਆ ਜੇ।
ਸਾਲੇ ਪੱਕੀ ਤੇ ਬੜਾ ਪਿਆ
ਏ
ਆ ਫੜ ਲਿਆ ਇਹ ਬੰਦਾ।
ਚੱਕ ਲਿਆ ਓਏ, ਵੀਰ ਜੀ ਛਡਾਓ।
ਭਾਈਦਾ ਹੀ ਸਾਲਾ। ਓਏ ਕਿਵੇਂ ਡੱਕ ਜਾਗਾ?
ਓਏ ਰੱਜੀ ਇੱਧਰ ਓਏ।
ਲੱਤ ਬਣਾ ਮੈਨੂੰ।
ਓਏ ਦੂਜੂ, ਓਏ ਰੱਜੀ ਦੂਜੂ, ਓਏ ਓਏ ਆਣੀ, ਓਏ ਇੱਥੋਂ
ਓਏ
ਓਏ ਦੂਜੀ ਉਧਰੋਂ।
ਇੱਥੋਂ ਇੱਥੋਂ
ਇੱਥੋਂ ਇੱਥੋਂ ਛੱਡ ਦੋ,
ਓਏ ਨਹੀਂ, ਓਏ ਕੋਈ ਚੱਕਰ ਨਹੀਂ।
ਓ ਸਾਲਾ ਤੂੰ ਹੈ ਨਹੀਂ ਇਹ।
ਓਏ ਨਹੀਂ, ਨਹੀਂ ਓਏ ਰੱਜੀ ਨੂੰ ਬਣਾ ਲੈ ਦੂਜੀ ਲੱਤ।
ਓਏ ਪੈਸ ਪਾਉਣੀਆਂ ਹੀ ਇੱਧਰ।
ਅੱਜੀ ਫੜ, ਲੱਤ ਮੇਰੇ ਫੜ।
ਓਏ ਪਰੇ ਦੂਜੀ।
ਓਏ ਸਿਰ ਵੱਜਣਾ, ਓ ਸਿਰ ਵੱਜੂ ਸਾਲਿਓ, ਸਿਰ ਵੱਜੂਗਾ।
ਉਧਰੋਂ ਇੱਕ
ਲਾ।
ਓਏ ਨਹੀਂ ਸਿਰ, ਓਏ ਨਾ, ਓਏ ਨਾ।
ਰੱਜੀ ਤਿੰਨ ਤੇ ਇਹ।
ਇੱਕ, ਦੋ,
ਓਏ ਗੁੱਟ ਛੱਡ ਤਿੰਨ ਚੱਲ।
ਓਏ ਗਾ ਗਾ ਤੁਰਦੇ ਕਰੇ।
ਰੁਕੋ ਰੁਕੋ, ਮੇਰੀ ਵਾਰੀ।
ਕਿੱਦਾਂ ਬਾਈ?
ਇਹ ਜੱਟ ਨੇ।
ਆਇਓ ਪਰਾਇਓ, ਆਈ ਸੀ ਨਾ ਜਿਹੜਾ ਪਹਿਲੇ ਵਿੱਚ ਆਈ ਸੀ ਨਾ, ਆਈ ਸੀ ਨਾ।
ਓਏ ਆਏ ਆਏ।
ਬਚਾ ਲਿਆ, ਬਚਾ ਲਿਆ, ਬਚਾ ਲਿਆ, ਬਚਾ ਲਿਆ।
ਮੁੰਡੇ ਨੂੰ ਸਾਡੇ ਆਇਓ, ਇਹ ਬੜੀ ਮਿੱਟੀ ਪਾਉਣ ਡਿਆ।
ਆ ਮੂੰਹ ਕਾਲਾ ਗੋਰਾ ਕਰ ਲਈਏ, ਮੈਂ ਲੈ ਜਾਗੀ।
ਭਾਜੀ, ਤੁਸੀਂ ਵੀ ਰਲ ਗਏ।
ਇਹ ਭਾਜੀ ਰਲੇ ਆ ਸਭ।
ਚੱਲ ਤਾਂ ਮੇਰਾ ਆ ਮੁੰਡਾ ਸੋਹਣਾ ਐ ਲੱਗਦਾ, ਇਹਦੀ ਫੋਟੋ ਖਿਚੋ ਵੇ।
ਆ ਕਾਲਾ ਭੈ ਕੁੜੀਆਂ ਛੇੜਦਾ ਹੀ, ਮੂੰਹ ਕਾਲਾ ਕੀਤਾ ਇਹਦਾ ਸਾਲਿਆ ਜੀ। ਫੜਿਆ ਆ ਬੰਦਾ, ਫੜਿਆ।
ਨਿਗਾਹ ਰੱਖਿਆ ਯਾ ਮੁੰਡੇ ਦੇ।
ਆ ਇੱਥੇ ਚੋ ਆ ਮੋਟਰਾਂ ਤੋਂ ਉਹ ਲਾਉਂਦਾ ਸੀ ਤਾਰਾਂ, ਫੜ ਲਿਆ ਯਾਰ।
ਚੋਰ ਦਾ ਧਿਆਨ ਰੱਖਿਆ ਜੀ ਅੱਗੇ ਤੋਂ।
ਅਰੇ
ਚਲੋ ਚਲੋ, ਆਇਓ ਇਹਨੂੰ ਇੱਧਰ ਮੂੰਹ।
ਓਏ, ਇੱਕ ਮਿੰਟ, ਰੱਖ ਰੱਖ ਰੱਖ।
ਰੁਕ ਜਾ, ਰੁਕ ਜਾ।
ਉਹ ਸਿਰ ਸਿੱਧਾ ਕਰ, ਮੈਂ ਚਪੇੜ ਮਾਰ।
ਇੱਧਰ ਰੱਖ।
ਆਸੇ ਪਾਸੇ ਮਿੱਟੀ ਲਾ।
ਝੋਨਾ ਲਾਇਆ ਬਾਈ ਨੇ।
ਓਏ, ਵੀਡੀਓ ਬਣ ਗਈ।
ਵੀਡੀਓ ਬਣ ਬੋਦੀ ਇਹ ਝੋਨਾ। ਆਇਓ ਹੁਣ ਆਪਾਂ ਵੀ ਨਹਾ ਲਈਏ।
ਹਾਂਜੀ, ਬਲੌਗ ਚ ਨਾ ਪਾਈ।
ਲੈ ਵੀ ਮਿੱਤਰਾ। ਹਾਂਜੀ ਗਾਇਸ, ਤੁਹਾਨੂੰ ਸਾਡਾ ਵਲੋਗ ਕਿਹੋ ਜਿਹਾ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਵੀਰ ਦਾ ਜਨਮ ਦਿਨ ਸੀਗਾ, ਇਹਨੂੰ ਹੈਪੀ ਬਰਥਡੇ ਕਮੈਂਟਾਂ 'ਚ ਕਹਿ ਦਿਓ। ਠੀਕ ਹੈ ਜੀ। ਕੀ ਕਹਿਣਗੇ? ਬੀਲੇਟਡ, ਬੀਲੇਟਡ ਹੈ ਨਾ?
ਵੀਰ ਮੇਰਾ ਰਾਤ 3 ਵਜੇ ਤੱਕ ਸੋਚਦਾ ਰਿਹਾ ਹੈ ਕੀ ਉਹਨਾਂ ਨੂੰ ਮੈਂ
ਨਹੀਂ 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 ਨਹੀਂ, ਇਹ ਨਹੀਂ ਗੱਲ
ਦੱਸਣਾ।
ਵੀਰ ਮੇਰਿਆ, ਪਹਿਲਾਂ ਕੱਪੜੇ ਪਾ ਗਿਆ, ਫਿਰ ਗੱਲ ਕਰੀ।